ਰਹਿੰਦੇ ਲੱਗਦਾ ਜ਼ਿਆਦਾ ਪਸੰਦ ਆ।
ਮੈਂ ਇਹਨੂੰ ਪਰਸਨਲ ਵੀ ਮੈਸੇਜ ਇੱਕ ਕਰਕੇ ਹੁਣ ਤੇ ਪੱਲਵੀ ਤੇਰੇ ਨਾਲ ਤੇਰੀ ਲਾਈਫ ਤੇ ਵੀ ਮੈਸੇਜ ਕੀਤਾ ਨਾ, ਮੈਂ ਕਿਹਾ ਵੀ
ਇਹ ਕੀ ਰਹਾ ਮੰਮੀ?
ਅੱਛਾ ਜੀ, ਮੈਂ ਦੇਖਿਆ
ਏਦਾਂ ਏਦਾਂ ਕਰਕੇ ਨਹੀਂ ਘੱਟ ਪਾਇਆ ਕਰ, ਸੱਚੀ ਝੂਠ ਨਹੀਂ ਮਾਰਦਾ, ਝੂਠ ਨਹੀਂ ਮਾਰ, ਸੱਚੀ ਬਹੁਤ
ਨਹੀਂ ਬਾਹਰ ਹੈ ਤੇਰੇ ਪੇ।
ਬਾਈ।
ਇੰਨਾ ਜ਼ਿਆਦਾ
ਉਰੀ ਆਵਾ ਖੜੀ ਨਹੀਂ
ਮੈਂ ਪਾਉਂਗੀ, ਮੈਂ ਤਾਂ ਹੋਰ ਜ਼ਿਆਦਾ ਪਾਉਂਗੀ।
ਹੋਰ ਪਾਏਗੀ।
ਸੋਹਣਾ ਨਹੀਂ ਹੈਗਾ।
ਅੱਖਾਂ ਦੇ ਕਾਲਖ ਮਲ ਲਾ।
ਤੁਸੀਂ ਪਹਿਲਾਂ ਤੋਂ ਹੀ ਪਾਗਲ ਹੋ, ਹੋਰ ਹੋ ਜਾਓਗੇ, ਵਧੀਆ ਗੱਲ ਆ।
ਸੋਇਆ ਪਿਆ ਪਾਪਾ ਤੋਂ।
ਨਹੀਂ, ਅੱਖਾਂ ਦੇ ਕਾਲਖ ਮਲ ਲਾ ਫਿਰ ਬਸ।
ਦੇਖ ਕਿੱਦਾਂ ਗੱਲਾਂ ਮਾਰ ਰਿਹਾ।
ਤੁਹਾਡੇ ਬਣੂਗੀ ਉਹ ਤਾਂ ਮੈਂ।
ਹਰਾਮੀ।
ਪਾ ਪਾ ਪੱਲਵੀ।
ਨਾਲੇ ਸੁਰਖੀ ਵੀ ਲਾਉਂਗੀ ਤੁਹਾਡੇ।
ਹਾਂ।
ਦੇਖ ਲਓ, ਤੁਹਾਨੂੰ ਕਿੰਨਾ
ਮੇਰੇ
ਮੰਮੀ ਨੇ ਕਹਿ ਚਾਲ।
ਧਿਆਨ ਨਾਲ ਵੇਖਦਾ ਹੈ ਨਾ ਪੱਲਵੀ।
ਕਿੱਥਾ?
ਮੰਮਾ ਨੇ ਮੇਰੇ ਕੋਲ
ਪਾਗਲ ਹੋ।
ਦੇਖ ਤੂੰ ਉਤਰ ਰਿਹਾ।
ਓਏ ਭੈਣ ਛੱਡੋ ਯਾਰ।
ਮੈਂ ਬੜੀ ਸੀਰੀਅਸ ਹੋ ਗਈ ਹੈ ਪ੍ਰੀਤ। ਪ੍ਰੀਤ, ਮੇਰੀ ਗੱਲ ਸੁਣ, ਮੈਂ ਬੜੀ ਸੀਰੀਅਸ ਹੋ ਗਈ। ਮੈਨੂੰ ਨਾ ਲੱਗਦਾ ਤੁਸੀਂ ਉਸ ਟਾਈਮ ਲਾਈਵ ਤੇ ਹੋਣੇ ਆ ਨਾ, ਮੈਂ ਬੜੀ ਸੀਰੀਅਸ
ਨੀਂਦ ਆ ਰਹੀ ਆ। ਸੋ ਜਾ ਅੱਗੋਂ।
ਅਜੋ
ਨਾ। ਇਹ ਮੇਰੀ ਭੈਣ ਹੈ ਰੀਤ, ਤੇ ਮੈਂ ਕਿਹਾ ਅੱਛਾ
ਤੂੰ ਵੀ ਸੋ ਜਾਏਗਾ।
ਲੈ ਘੰਟੇ ਤੋਂ।
ਜੋ ਗੱਡੀ ਮੈਂ ਹੁੰਦਾ ਆਇਆ ਥਾ।
ਅੱਛਾ ਠੀਕ ਹੈ। ਰੀਤ, ਇੱਕ ਗੱਲ ਦੱਸਾਂ, ਜਿਹਦਾ ਵਿਆਹ ਨਹੀਂ ਹੁੰਦਾ ਨਾ, ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ।
ਓ ਯਾਰ,
ਜਦੋਂ ਫਿੱਟੇ ਮੂੰਹ ਤੇਰਾ ਹੈ।
ਕੱਲ ਬੇਇੱਜ਼ਤੀ ਕਰਾਈ ਜਾਂਦੀ ਆਪਣੀ।
ਓ ਯਾਰ ਉਹ
ਨਹੀਂ ਨਹੀਂ, ਮਜ਼ਾਕ ਕਰ ਰਹੀ ਸੀ, ਸੌਰੀ ਅਗਰ ਤੁਹਾਨੂੰ ਗੁੱਸਾ ਲੱਗਿਆ ਪੱਲਵੀ, ਸੌਰੀ ਸੌਰੀ ਨਾ, ਮਜ਼ਾਕ ਕਰ ਰਹੀ ਸੀ।
ਮਜ਼ਾਕ ਨਹੀਂ ਨਹੀਂ ਦੀਦੀ, ਗੁੱਸੇ ਦੀ ਗੱਲ ਨਹੀਂ, ਆਪਾਂ ਵੀ ਤੁਹਾਡੇ ਵਰਗੇ ਹੀ ਆ, ਮਜ਼ਾਕੀ।
ਨਹੀਂ ਨਹੀਂ, ਓਏ ਉਹ ਗੱਲ ਮੈਂ ਨਹੀਂ, ਓਏ ਮੈਂ ਨਹੀਂ, ਮੇਰੀ ਗੱਲ ਸੁਣ ਪੱਲਵੀ, ਦੂਜਾ ਤੇਰਾ ਨਾਂ ਰੀਤ, ਉਹ ਗੱਲ ਮੈਂ ਨਹੀਂ ਕਹੀ ਸੀ ਇਵੇਂ, ਮੈਂ ਨਹੀਂ ਇਵੇਂ ਗੱਲ ਕਹੀ, ਪੁੱਛਣ ਵਾਸਤੇ ਤੈਨੂੰ ਕਹੀ ਆ, ਮੂੰਹ ਤੇ ਬੈਠੀ ਉਹ ਇਹਦੀ ਕੀ ਸੀ ਗੱਲ
ਹਾਂਜੀ।
ਸਿਸਟਰ।
ਭੈਣ ਨੇ, ਮੈਂ ਇਹਨੂੰ, ਹਾਂ ਮੈਂ ਇਹਨੂੰ ਕਹਿੰਦਾ ਸੀ ਭੈਣ ਏਦਾਂ ਏਦਾਂ ਕਰਕੇ, ਤੇ ਇਹਦੀ ਭੈਣ ਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦੀ ਜੇ ਮੇਰੀ ਭੈਣ ਦਾ ਤੇ ਨਾ ਨਾ ਵਿਆਹ ਹੋਇਆ ਹੁੰਦਾ ਤੇ ਮੈਂ ਤੇਰੇ ਨਾਲ ਇਹਦਾ ਵਿਆਹ ਕਰਾਉਣਾ ਸੀ, ਏਦਾਂ ਉਹਨੇ ਗੱਲ ਕਹੀ ਸੀ। ਮੈਂ ਤੁਹਾਨੂੰ ਸਹੀ ਦੱਸਦਾ ਆਹ ਗੱਲ ਸੀ।
ਅੱਛਾ ਅੱਛਾ।
ਹਾਂ ਮੈਂ ਨੀ।
ਉਦੋਂ ਤੁਸੀਂ ਛੋਟੇ ਜਿਹੇ ਸੀ ਨਾ ਜਦੋਂ।
ਨਹੀਂ, ਪਤਾ ਕੀ ਹੋਰ ਕੋਈ ਗੱਲ ਕਰਨ ਦਾ ਇੰਨਾ ਵਧੀਆ ਨੇਚਰ ਆ ਹਨਾ, ਕਿਹੜੇ ਪਾਸਿਓ ਆ, ਫਿਰ ਵੀ ਯਾਰ ਮਤਲਬ ਕੋਈ ਹੈ ਨੀ ਗਾ ਏਦਾਂ ਦਾ, ਉਹ ਨੇਚਰ ਬਹੁਤ ਵਧੀਆ ਇਹਦਾ, ਮੈਨੂੰ ਬਹੁਤ ਪਸੰਦ ਆਇਆ।
ਹਾਂ ਹਾਂ, ਮਜ਼ਾਕ ਕਰ ਰਹੀ ਮੈਂ ਵੀ ਯਾਰ, ਏਦਾਂ ਨਹੀਂ ਹੈ, ਮੈਨੂੰ ਪਤਾ ਹੈ ਮਜ਼ਾਕ ਕਰ ਰਹੀ ਹਾਂ, ਕਦੇ ਗੁੱਸਾ ਹੀ ਨਾ ਕਰਦੇ।
ਹਾਂਜੀ ਹਾਂਜੀ, ਮੇਰਾ ਕਰਨ ਵੀਰੇ ਹੈ ਹੀ ਥੋੜਾ ਨੇਚਰ ਵਧੀਆ।
ਮੈਂ ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦੀ, ਬਟ ਮੈਂ ਇਹਦੇ ਨਾਲ ਬਹੁਤ ਟਾਈਮ ਤੋਂ ਗੱਲ ਕਰਦੀ ਹਾਂ, ਬੰਦੇ ਦਾ ਪਤਾ ਲੱਗ ਹੀ ਜਾਂਦਾ। ਇਹਨੇ ਵੀ ਕਦੀ ਨੀ ਮੈਨੂੰ ਫਾਲਤੂ ਮੈਸੇਜ ਕੀਤਾ ਜਿੱਦਾਂ ਤੱਕ ਮੈਂ ਨਾ ਕਰਾਂ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ ਏਦਾਂ ਉਹ ਤਾਂ ਤੈਨੂੰ ਪਤਾ ਹੀ ਆ, ਆਪਾਂ ਤਾਂ ਕੋਈ ਨਾਲੇ ਤੈਨੂੰ ਪਤਾ ਹੀ ਰੀਤ, ਨਾਲੇ ਰੀਤ ਇਹ ਵੀ ਮੇਰੇ ਨਾਲ ਬੜੀ ਟਾਈਮ ਦੀ ਪ੍ਰੀਤ ਗੱਲ ਕਰਦੀ ਸੀ, ਪੁੱਛਦਾ ਭੈਣ ਕੋਈ ਗੱਲ ਗਲਤ ਕਦੀ ਜ਼ਿੰਦਗੀ 'ਚ ਮੈਸੇਜ ਨਹੀਂ ਕੀਤਾ ਹੋਇਆ ਕੋਈ।
ਲੋਕ ਹੁਣ। ਹਾਂਜੀ ਹਾਂਜੀ।
ਵਧੀਆ ਵਧੀਆ, ਬਹੁਤ ਵਧੀਆ।
ਨਹੀਂ ਤਾਂ ਅੱਜ ਇਹਦਾ ਮੁੰਡੇ ਮੈਸੇਜ ਕਰਕੇ ਰਾਤ ਨੂੰ 10 10, 11 11 ਵਜੇ ਤੱਕ ਮੁੰਡੇ ਦੀ ਤਾਂ ਪਹਿਲਾਂ ਆਪਣੀ ਕੋਈ ਦੀ ਗੱਲ ਨਹੀਂ ਤਾਂ ਅੱਜ ਕੱਲ ਦੇ ਮੁੰਡੇ ਤੈਨੂੰ ਪਤਾ ਹੀ ਰਾਤ ਨੂੰ ਕਿਹੋ ਜਿਹੇ ਮੈਸੇਜ ਲਿਖਦੇ।
ਬਹੁਤ ਕੁਛ ਹੁੰਦਾ ਏ।
ਘੁੰਮਣ ਚਲਾ ਗਿਆ ਵਿਚਾਰਾ।
ਨਹੀਂ ਇੱਥੇ ਹੀ ਆ ਮੈਂ।
ਹੁਣ ਤਾਂ ਘਰ ਮੈਨੂੰ ਲੱਗਦਾ ਕੁਛ ਪਹਿਲਾਂ ਨਾਲੋਂ ਹਨਾ ਠੀਕ ਹੋ ਗਿਆ ਵੀਰ ਇਹਨਾਂ ਦਾ ਕਰਨ ਦਾ।
ਹਾਂਜੀ ਹਾਂਜੀ।
ਕੋਈ ਨੀ, ਰੱਬ ਇਹਨਾਂ ਨੂੰ ਰੰਗ ਭਾਗ ਲਾਊਗੇ ਜ਼ਰੂਰ।
ਇਹ ਤੁਹਾਡੇ ਤੋਂ ਵੀ ਨਹੀਂ ਸਿੱਖਿਆ ਹੈ ਪਲਵੀ?
ਬਹੁਤ ਮਿਹਨਤ ਬਹੁਤ ਕਰਦਾ।
ਹਾਂਜੀ।
ਇਹ ਹਰ ਵੀਡੀਓ 'ਚ ਇਹੀ ਬੋਲਦਾ, ਰੱਬ ਕੋਈ ਗੱਲ ਨਹੀਂ, ਰੱਬ ਰੰਗ ਭਾਗ ਲਾਏਗਾ। ਇਹ ਤੁਸੀਂ ਸਿਖਾਇਆ ਹੈ?
ਮੈਂ ਨੀ ਸਿਖਾਇਆ।
ਹੈ ਨਾ ਪ੍ਰੀਤ? ਇਹ ਸੁਣਿਆ ਨਾ ਰੰਗ ਭਾਗ ਵਾਲਾ?
ਹਾਂਜੀ।
ਮੈਂ ਬੜਾ ਸੁਣਿਆ ਹੋਇਆ ਰੰਗ ਭਾਗ ਲਾਏਗਾ।
ਇਹ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਕਿਹਾ ਇਹ, ਬਾਕੀ ਯਾਰ ਰੱਬ ਨੂੰ ਵੀ ਸੋਚਣਾ ਚਾਹੀਦਾ।
ਅੱਛਾ, ਇਹ ਰੰਗ ਭਾਗ ਇਧਰੋਂ ਆਏ ਹੋਏ ਆ।
ਰੱਬ ਨੇ ਸੋਚਿਆ, ਰੱਬ ਨੇ ਸੋਚਿਆ ਤਾਂ ਹੀ ਤਾਂ ਆਪਾਂ ਇਹਨਾਂ ਦੀ ਲਾਈਫ ਤੇ ਆਏ ਆ ਹੁਣ।
ਹਾਂ, ਪਰ ਇਹਨਾਂ ਦੀ ਲਾਈਫ 'ਚ ਨਹੀਂ ਨਾ ਆਏ।
ਕੀ ਕਹਿ ਰਹੇ ਹੋ?
ਲਾਈਫ 'ਚ ਨਹੀਂ ਆਏ ਕੋਈ।
ਘਰ ਮੇਰਾ ਆਪਣੀ ਬੀਵੀ ਦੀ ਘਰ ਨੂੰ ਕੀ ਹੈ?
ਨਹੀਂ, ਘਰ ਠੀਕ ਹੈ, ਸੋਹਣਾ ਹੈ।
ਇਹ ਘਰ ਆਪਾਂ ਪਾ ਲੈਣਾ ਹੁਣ, ਘਰ ਦੀ ਤਾਂ ਗੱਲ ਹੀ ਕਿਹੜੀ ਆ, ਘਰ ਟੁੱਟਦੀ
ਪਿੰਡਾਂ 'ਚ ਘਰ ਏਦਾਂ ਦੇ ਹੀ ਹੁੰਦੇ ਆ ਫਿਰ।
ਨਹੀਂ। ਇਹ ਘਰ ਆਪਣਾ ਵਧੀਆ ਹੈ, ਲੈਂਟਰ ਬਾਲਿਆਂ ਵਾਲਾ, ਇੱਕ ਇੱਕ ਇੱਧਰ ਬਾਲਿਆਂ ਵਾਲੀ ਤੁਹਾਡੇ ਆ।
ਮੈਂ ਆਉਂਗੀ ਤੁਹਾਡੇ ਘਰੇ, ਠੀਕ ਆ?
ਤੁਸੀਂ ਤਾਂ ਆਏ ਨਹੀਂ ਨਾ, ਇਹੀ ਤਾਂ ਪੰਗਾ ਸੀ।
ਆ ਜੇ ਕੋਈ
ਆ ਜਾਂਦੇ ਤਾਂ ਆਹ ਕੰਮ ਨਹੀਂ ਸੋਹਣੇ। ਇਹਨਾਂ ਨੇ ਬਿਜ਼ੀ ਹੋ ਜਾਣਾ ਸੀ ਬੱਚਿਆਂ ਦੇ ਵਿੱਚ।
ਹੁਣ ਮੈਂ ਘੁੰਮਣ ਆਉਂਗੀ।
ਓਹੋ, ਗਲਤੀ ਕਰਤੀ ਤੁਸੀਂ ਮੈਨੂੰ ਕਰਨ ਤੋਂ ਕਿਤੇ ਮੈਨੂੰ ਪਹਿਲਾਂ ਹੀ ਮਿਲਿਆ ਹੁੰਦਾ ਤੇ ਮੈਂ ਤਾਂ ਤੁਹਾਡਾ ਵਿਆਹ ਕਰਵਾ ਕੇ ਛੱਡਣਾ ਸੀ।
ਜੇ ਮੈਨੂੰ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਪਹਿਲਾਂ ਮਿਲਿਆ ਹੁੰਦਾ ਮੈਂ ਕਰਵਾ ਹੀ ਤੇਰੇ ਨਾਲ ਲੈਣਾ ਹੈ।
ਹਾਂ,
You like.
ਉਹ ਫਿੜੇ ਮੂੰਹ ਤੇਰਾ, ਤੂੰ ਤਾਂ ਸੱਚੀ ਮੇਰੇ ਕੋਲ ਖਾ ਹੀ ਲੈਣੀ।
ਰੀਤ ਦੀਦੀ, ਤੁਸੀਂ ਫਸ ਗਏ।
ਇਹ ਫਸ ਨਹੀਂ, ਪਾਗਲ ਹੈ ਸੱਚੀ, ਡੰਗਰ ਨਾ ਹੋਏ, ਤੈਨੂੰ ਪਤਾ ਹੀ ਨਹੀਂ ਚੱਲਦਾ ਕੀ ਬੋਲਣਾ।
ਦੇਖਿਓ, ਨਹੀਂ ਦੀਦੀ, ਦੇਖ ਲਓ ਕਿਤੇ ਤੁਹਾਡਾ ਹਸਬੰਡ ਤਾਂ ਨਹੀਂ ਵਿੱਚ
ਦੇਖ ਲਓ ਦੀਦੀ ਜੀ, ਹੁਣ ਤੁਹਾਡੇ ਤੇ
ਨਹੀਂ ਨਹੀਂ
ਦਿਖਣ ਦਾ।
ਗੱਲ ਆਈ ਤੇ ਤੁਸੀਂ ਡੰਗਰ ਕਹਿਤਾ ਵਾ।
ਨਹੀਂ
ਨਹੀਂ ਨਹੀਂ, ਉਹ ਯਾਰ ਚੱਕਰ
ਤੁਹਾਡੇ ਤੇ ਗੱਲ ਆਈ, ਤੁਸੀਂ ਡੰਗਰ ਕਹਿਤਾ, ਦੇਖ ਲਓ।
ਯਾਰ ਇਹਦਾ ਉਹ ਯਾਰ
ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦੀ ਆ, ਐਵੇਂ ਕੁਛ ਨਹੀਂ ਹੈ, ਮਜ਼ਾਕ ਕਰਦੀ ਹਾਂ। ਹੋਰ ਵਧੀਆ।
ਇਹਨਾਂ ਨੇ ਸਾਰਿਆਂ ਨਾਲ ਕਰਾ ਲੈਣਾ ਸੀ ਦੀਦੀ ਜੀ, ਜਿਹੜੀਆਂ ਜਿਹੜੀਆਂ ਹੁਣ ਮਿਲੀਆਂ ਵਾ।
ਮੈਂ ਉਹੀ ਤਾਂ ਬੋਲੀ ਹਾਂ, ਜਿਹੜਾ ਇਹਦੇ ਸਾਹਮਣੇ ਮੇਰੀ ਗੱਲ ਸੁਣਨਾ ਪ੍ਰੀਤ, ਕੱਲ ਨਾ ਪਲਵੀ ਸੁਣਨਾ, ਮੈਂ ਨਾ ਕੱਲ ਇਹਨੂੰ ਫੋਨ ਲਾਇਆ, ਮੈਂ ਕਿਹਾ ਤੂੰ ਖੰਭੇ ਤੇ ਕਾਹਤੋਂ ਚੜਿਆ ਸੀ?
ਹਾਂਜੀ।
ਮੈਂ ਲਾਈਵ ਹੋ ਗਈ ਨਾ, ਇਹ ਮੈਨੂੰ ਲਾਈਵ 'ਚ ਆ ਗਿਆ। ਬੋਲੇ ਤੂੰ ਮੇਰੇ ਨਾਲ ਗੱਲ ਨਹੀਂ ਸੀ ਕਰਦੀ, ਮੈਂ ਤੇਰਾ ਨਾਮ ਲੈ ਕੇ ਮਰਨ ਲੱਗਿਆ ਸੀ। ਦੁਰ ਫਿੱਟੇ ਮੂੰਹ ਐਦਾ ਹੋ ਜਾਏਗਾ।
ਕੱਲ ਨੂੰ ਤੁਹਾਡੀ ਵੀਡੀਓ ਬਣਾ ਕੇ ਪਾਣੀ ਆ, ਮੇਰੇ ਨਾਲ ਵਿਆਹ ਨਹੀਂ ਕਰਾਉਂਦੀ।
ਹਾਂ, ਸਹੀ ਗੱਲ ਹੈ, ਇਹ ਸੱਚੀ ਐਡਾ ਪਾਗਲ ਹੋ ਗਿਆ ਨਾ ਇਹ ਸੱਚੀ, ਇਹਨੂੰ ਪਤਾ ਹੀ ਨਹੀਂ ਚੱਲਦਾ। ਪ੍ਰੀਤ ਸਿਮਰਨ ਆਈ, ਸਿਮਰਨ ਨੂੰ ਬੋਲਿਆ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ, ਮੈਂ ਮਰ ਜਾਣਾ ਹੈ।
ਬੜੀ ਠੰਡ।
ਪਰ ਮੈਨੂੰ ਨਹੀਂ ਅੱਜ ਤੱਕ ਕਿਹਾ ਕਦੀ ਵੀ।
ਕੋਈ ਨੀ, ਹੌਲੀ ਹੌਲੀ। ਪਹਿਲਾਂ ਮੇਰੀ ਵਾਟ ਲੱਗੀ ਸੀ, ਹੁਣ ਰੀਤ ਦੀਦੀ ਦੀ ਲੱਗੀ ਆ, ਹੁਣ ਥੋੜੀ ਦੇਰ ਰੁਕ ਜਾਓ, ਤੁਹਾਡੀ ਵੀ ਲੱਗ ਜੂਗੀ।
ਹੁਣ ਹਾਂ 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 ਹਾਂ।
ਮੇਰੀ ਤਾਂ ਬਹੁਤ ਟਾਈਮ ਪਹਿਲਾਂ ਦੀ ਹੈ, ਪਰ ਮੈਨੂੰ ਨਹੀਂ ਕਿਹਾ ਅੱਜ ਤੱਕ ਕਦੀ।
ਥੋੜੀ ਦੇਰ ਟਾਈਮ ਹੋਰ,
ਸਿਆਣਾ ਏ।
ਕਰਨ ਕਰਨ
ਥੋੜਾ ਟਾਈਮ ਹੋਰ ਰੁਕ ਜਾਓ, ਤੁਹਾਡੀ ਵੀ ਲੱਗ ਜੂ।
ਦਿਮਾਗ ਚਲਾ ਥੋੜਾ ਜਿਹਾ।
ਨਹੀਂ, ਮੈਂ ਤਾਂ ਨਹੀਂ ਕਿਹਾ। ਹਾਂ ਵੀ
ਇੱਕ ਹੋਰ ਬਚ ਗਏ ਆ।
ਹੁਣ ਪ੍ਰੀਤ ਦੀਦੀ ਰਹਿ ਗਏ ਬਸ।
ਹਾਂ।
ਕਰਨ ਨੂੰ ਪਤਾ ਹੈ ਕਿ ਕਰਨ ਨੂੰ ਪਤਾ ਪਹਿਲਾਂ ਉਹ ਪਿੰਡ ਸਾਊ ਸੀ ਕੁੜੀ, ਹੁਣ ਡਿਫੈਂਡਰ ਹੋ ਗਈ ਹੈ ਚੰਡੀਗੜ੍ਹ ਜਾ ਕੇ।
ਕਰਨ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਕਰਨ, ਜੇ ਸੱਚੀ ਤੈਨੂੰ ਪ੍ਰੀਤ ਪਸੰਦ ਹੈ ਨਾ, ਮੈਂ ਰਿਸ਼ਤਾ ਲੈ ਕੇ ਆਉਂਗੀ ਪ੍ਰੀਤ ਵੱਲੋਂ, ਠੀਕ ਹੈ?
ਨਹੀਂ, ਉਹ ਨਹੀਂ ਗੱਲ ਜੀ।
ਨਾਲੇ ਉਹਨਾਂ ਦੀ ਮੈਰਿਜ ਵੀ ਨਹੀਂ ਹੋਈ।
ਨਹੀਂ ਨਹੀਂ, ਉਹ ਯਾਰ ਮੇਰੀ ਗੱਲ ਸੁਣ, ਮੈਂ ਮੇਰੀ ਗੱਲ ਇੱਕ ਜ਼ਿੰਦਗੀ ਸੁਣ, ਮੈਂ ਨਾ ਮੈਂ ਡਿਫਾਲਟਰ, ਤੂੰ ਆਪਦੇ ਆਪ ਨੂੰ ਜੋ ਮਰਜ਼ੀ ਕਹੀ ਜਾ, ਮੈਂ ਨਹੀਂ ਕਦੀ ਕਿਸੇ ਕੁੜੀ ਨੂੰ ਕਹਿ ਸਕਦਾ ਯਾਰ, ਮੈਨੂੰ ਨੀ ਲੋੜ। ਤੁਹਾਡਾ ਕੀ ਪਤਾ ਹੁਣ ਕੀ ਇੱਥੇ ਹਰੇਕ ਕੁੜੀ ਗਲਤ ਚੰਡੀਗੜ੍ਹ 'ਚ ਨਹੀਂ ਹੈਗੀਆਂ, ਸਹੀ ਵੀ ਬਹੁਤ ਪਈਆਂ ਤੇ ਮਤਲਬ ਗਲਤ ਵੀ ਬਹੁਤ ਪਈਆਂ।
ਪਰ ਕਰਨ ਇੱਥੇ ਤਾਂ ਜਿਹੜੀਆਂ ਕੁੜੀਆਂ ਠੀਕ ਨੇ ਯਾਰ, ਉਹਨਾਂ ਨੂੰ ਬਿਨਾਂ ਮਤਲਬ ਤੋਂ ਬਦਨਾਮ ਕਰੀ ਜਾਂਦੇ। ਕਹਿੰਦੇ ਚੰਡੀਗੜ੍ਹ ਦੇ ਵਿੱਚ ਤਾਂ ਬੇੜਾ ਗਰਕ ਆ, ਕੁੜੀਆਂ ਸਾਰੀਆਂ ਬੇਕਾਰ ਆ।
ਨਹੀਂ ਨਹੀਂ ਯਾਰ, ਆਹ ਹੁਣ ਮੇਰੇ ਨਾਲ ਰੀਤ ਗੱਲ ਕਰਦੀ ਹੈ, ਕੁੜੀ ਬਹੁਤ ਚੰਗੀ ਆ, ਆਪਾਂ ਝੂਠ ਨਹੀਂ ਮਾਰਦੇ। ਮੇਰੇ ਨਾਲ ਮੈਨੂੰ ਪਤਾ ਲੱਗ ਜਾਂਦਾ ਯਾਰ ਕਿਹੜਾ ਬੰਦਾ ਕਿਵੇਂ ਹੈ, ਕਿਹੜਾ ਕਿਵੇਂ ਹੈ। ਮੈਂ ਆਪਦੇ ਕੰਮ ਨਾਲ ਕੰਮ ਮਤਲਬ ਰੱਖਦੀ ਨਾ, ਬਾਹਰ ਅੰਦਰ ਜਾਂਦੀ ਨੀ ਗੀ। ਜਵਾਕ 2 ਮਿੰਟ ਖੜਾ ਖੜੋ ਲਿਆ ਉਰਾਂ ਪਰਾਂ ਬਸ, ਜਾਂ ਮੋਬਾਈਲ ਦੇ ਧਿਆਨ ਤੇ ਜਾਂ ਜੋਗੇ ਜਾਂ ਕਰ ਕੁਰ ਲਿਆ, ਉਦਾਂ ਦਾ ਕੰਮ। ਮਤਲਬ ਵੀ ਜਿਹੜੇ ਬੰਦੇ ਸਹੀ ਹੈ, ਸਹੀ ਵੀ ਹੈਗੇ ਆ, ਇਹਦੀ ਗੱਲ
ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ ਨਾ।
ਇਹ ਤੇ ਗੱਲ ਸਹੀ ਹੈ। ਪਰ ਜੋ
ਆਪਣੀ ਵੀਡੀਓ ਥੱਲੇ ਸੋਟੀ ਕੋਈ ਨਹੀਂ ਮਾਰਦਾ ਨਾ, ਦੂਸਰਿਆਂ ਨੂੰ ਸਾਰੇ ਉਂਗਲਾਂ ਕਰਦੇ ਨਾ।
ਮੈਂ ਤੁਹਾਨੂੰ ਇੱਕ ਦੱਸਾਂ, ਮੇਰੀ ਗੱਲ ਸੁਣੋ, ਸੱਚ ਇੱਕ ਤੁਹਾਨੂੰ ਸਾਰਿਆਂ ਨੂੰ ਖੁਸ਼ਖਬਰੀ ਦੇਣ ਲੱਗਾ।
ਓ ਮਾਈ ਗॉड।
ਰੀਤ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣ ਲੱਗਾ, ਰੀਤ ਨੂੰ ਸਾਰੇ ਫੋਲੋ ਕਰ ਲਓ। 4 ਵਜੇ ਇਹਨਾਂ ਦਾ ਯੋਗਾ ਵੇਖਿਆ ਕਰੋ, ਨਜ਼ਾਰੇ ਨਜ਼ਾਰੇ ਲੈ ਸਕਦੀ ਹੈ।
ਓਏ ਚੁੱਪ ਕਰ ਜਾ, ਚੁੱਪ ਕਰ ਜਾ ਯਾਰ, ਮੈਂ ਤਾਂ ਐਵੇਂ ਮਸਤੀ ਮਾਰਨ ਜਾਂਦੀ ਹਾਂ, ਯੋਗਾ ਦੇਖਿਆ ਕਰੋ ਇਹਦਾ।
4 ਵਜੇ ਇੱਧਰ ਮੇਰੀ ਗੱਲ ਸੁਣੋ, 4 ਵਜੇ ਸ਼ਾਮ ਨੂੰ 4 ਵਜੇ ਤੁਹਾਨੂੰ ਯੋਗਾ ਵੇਖਣ ਨੂੰ ਮਿਲੇਗਾ ਤੇ ਨਜ਼ਾਰੇ ਆਉਣਗੇ ਫੁੱਲ। ਪਤਾ ਕੀ ਕਰਦੀ, ਮੈਨੂੰ ਸਮਝ ਨਹੀਂ ਆਉਂਦੀ।
ਦੇਖ ਦੇਖ,
ਪਰਸੋਂ ਉੱਥੇ ਪਤਾ ਕੀ ਕਰਨਾ ਇਹਨੇ, ਹੱਥ ਨਹੀਂ, ਮੈਂ ਤੁਹਾਨੂੰ ਦੱਸਦਾ, ਹੱਥ ਨਹੀਂ ਲਾਉਣਾ, ਬਸ ਐ ਕਰਕੇ ਬਹਿਣ ਐ ਬਸ ਨਜ਼ਾਰੇ ਨਾਲ ਹੱਥ ਜੋੜਦੇ। ਤੇ ਨਾਲੇ ਪਤਾ ਕੀ ਕਰਨਾ, ਨਾਲੇ ਪਤਾ ਕੀ ਕਰਨਾ, ਮਾੜੇ ਵਿਊ ਵੀ ਦੇਖ ਲੈਣੇ ਕਿੰਨੇ ਜਣੇ ਵੇਖਦੇ ਪਏ ਆ ਐ ਕਰਕੇ।
ਕੁੱਤਾ ਜਿਹਾ ਬੇਇੱਜ਼ਤੀ ਕਰੀ ਜਾ ਰਿਹਾ ਮੇਰੀ ਲਾਈਵ ਆਣ ਗਿਆ। ਮੈਂ ਪਤਲੀ ਹੋਣਾ ਹੈ।
ਨਹੀਂ ਨਹੀਂ ਨਹੀਂ, ਬੜਾ ਯਾਰ ਬੜਾ ਵੇਲਾ ਹੈ ਵੀ ਤੂੰ ਦੱਸ ਉੱਥੇ ਯਾਰ ਮੈਨੂੰ ਬੜਾ ਅਜੀਬ ਦਾ ਯਾਰ ਅਜੀਬ ਜਿਹਾ ਹੁੰਦਾ ਵੀ ਉੱਥੇ ਜ਼ਿਆਦਾ ਕਿ ਸਿੱਖਿਆ ਦੇ ਸਾਰਿਆਂ ਨੂੰ ਵੀ ਇਹ ਕਹਿ ਬਾਈ ਜੀ ਏਦਾਂ ਨੀ ਏਦਾਂ ਕਰਨਾ, ਏਦਾਂ ਨੀ ਏਦਾਂ ਕਰਨਾ।
ਸਿੱਖਿਆ ਦਿੰਦੇ ਵੀ ਖੁਸ਼ ਰਹੋ, ਹੈ ਨਾ? ਹੈ ਨਾ ਪਲਵੀ?
ਹਾਂਜੀ ਹਾਂਜੀ।
ਸਿੱਖਿਆ ਦੇ।